ਪੰਜਾਬ ਦੇ ਨੌਜਵਾਨਾਂ ਨਾਲ ਪੰਜਾਬ ਦੇ ਖੜਾਨੀਆਂ ਦੇ ਨਾਲ ਬਹੁਤ ਵੱਡਾ ਧੋਖਾ ਫਰੇਬ ਤੇ ਤੱਕਾ ਇਹ ਬਦਲਾਅ ਦੀ ਪੰਜਾਬ ਸਰਕਾਰ ਕਰ ਰਹੀ ਹੈ ਜਿੱਥੇ ਹਰ ਵਰਗ ਦੇ ਨਾਲ ਕਿਸਾਨਾਂ ਮਜ਼ਦੂਰਾਂ ਵਪਾਰੀਆਂ ਮਜ਼ਦਮਾਂ ਹਰ ਵਰਗ ਦੇ ਨਾਲ ਪੰਜਾਬ ਸਰਕਾਰ ਨੇ ਠੱਗੀ ਮਾਰੀ ਆ ਉਥੇ ਨੌਜਵਾਨ ਵਰਗ ਨਾਲ ਵੱਡੀ ਠੱਗੀ ਮਾਰੀ ਆ ਕੋਈ ਰੁਜ਼ਗਾਰ ਨਹੀਂ ਸਾਢੇ 3 ਸਾਲ ਦੇ ਵਿੱਚ ਥੋੜੀਆਂ-ਬੋਤੀਆਂ ਜੇ ਮੈਂ ਸਮਝਦਾ ਕਿ ਕੁਝ ਪੁਆਇੰਟ ਬੰਦੇ ਰੱਖੇ ਵੀ ਹੋਣਗੇ ਤਾਂ ਉਹ ਦਿੱਲੀ ਹਰਿਆਣਾ ਜੁਪੀ ਦੇ ਤੇ ਪੰਜਾਬ ਦੇ ਖਿਡਾਰੀ ਜਿਹੜੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ ਚਾਹ ਉਹ 올ੰਪੀਅਨ ਪੱਧਰ ਤੇ ਹੋਣ ਚਾਹ ਉਹ ਨੈਸ਼ਨਲ ਪੱਧਰ ਤੇ ਹੋਣ ਸਟੇਟ ਪੱਧਰ ਤੇ ਹੋਣ ਕਿਸੇ ਦਾ ਕੋਈ ਵੀ ਕਿਸੇ ਜੌਬ ਦੇ ਵਿੱਚ ਕੋਈ ਕੋਟਾ ਨਹੀਂ 2011 ਤੇ 2016 ਦੇ ਵਿੱਚ ਸ਼੍ਰੋਮਣੀ ਕਾਲੀ ਸਰਕਾਰ ਵੇਲੇ ਵਿਸ਼ੇਸ਼ ਤੌਰ ਤੇ ਖਿਡਾਰੀਆਂ ਨੂੰ ਸਪੋਰਟਸ ਕੋਟੇ ਰਾਹੀਂ ਰੈਂਕ ਦੇ ਮੁਤਾਬਕ ਗ੍ਰੇਡੇਸ਼ਨ ਦੇ ਮੁਤਾਬਕ ਭਰਤੀ ਕੀਤਾ ਗਿਆ ਸੀ ਸਪੋਰਟਸ ਕੋਟਾ ਸੀ ਬਕਾਇਦਾ ਪਰ ਸਾਡੇ 3 ਸਾਲ ਚ ਪਹਿਲੀ ਗੱਲ ਤਾਂ ਕੋਈ ਨੌਕਰੀ ਉਹ ਨਹੀਂ ਕੱਢੀ ਥੋੜੀਆਂ-ਬਹੁਤੀਆਂ ਕੱਡੀਆਂ ਤਾਂ ਬਾਹਰਲੇ ਰੱਖੇ ਜਿਹਦੇ ਵਿੱਚ ਸਪੋਰਟਸ ਕੋਟਾ ਹੈ ਹੀ ਨਹੀਂ ਪੰਜਾਬ ਪੁਲਿਸ ਦੀ ਭਰਤੀ ਕੋਈ ਨਹੀਂ ਸਾਢੇ 3 ਸਾਲ ਦੇ ਵਿੱਚ ਤੇ ਉਹਦੇ ਵਿੱਚ ਸਪੋਰਟਸ ਕੋਟਾ ਕੋਈ ਨਹੀਂ ਹਾਲਾਤ ਇਤੋਂ ਤੱਕ ਨੇ ਕਿ 올ੰਪਿਕ ਖੇਡਣ ਲਈ ਇੰਟਰਨੈਸ਼ਨਲ ਲੈਵਲ ਤੇ ਖੇਡਣ ਲਈ ਖਿਡਾਰੀ ਨੇ ਜਿਹੜੇ ਉਹ ਦੂਜੇ ਸੂਬਿਆਂ ਤੋਂ ਐਨਓਸੀ ਲੈ ਕੇ ਮੈਸਮ ਦਾ ਖੇਡਣ ਲਈ ਮਜਬੂਰ ਹੋ ਰਹੇ ਨੇ ਸੋ ਇਹ ਬੜੀ ਵੱਡੀ ਪੰਜਾਬ ਲਈ ਸ਼ਰਮ ਦੀ ਗੱਲ ਹੈ ਕਿ ਜਿਹੜਾ ਪੰਜਾਬ ਪੂਰੇ ਦੇਸ਼ ਦਾ ਨਾਮ ਰੌਸ਼ਨ ਕਰ ਲਈ ਜਾਣਿਆ ਜਾਂਦਾ ਸੀ ਪੂਰੀ ਦੁਨੀਆ ਦੇ ਵਿੱਚ ਉਹ ਪੰਜਾਬ ਦੇ ਗੱਬਰੂ ਪੰਜਾਬ ਦੇ ਸਾਡੀਆਂ ਨੌਜਵਾਨ ਮੁੰਡੇ ਕੁੜੀਆਂ ਖੇਡਾਂ ਦੇ ਵਿੱਚ ਦੂਜੀਆਂ ਸੁਬਿਆਂ ਤੋਂ ਖੇਡਣ ਲਈ ਮਜਬੂਰ ਹੋਏ ਪੈ ਨੇ ਕਿਉਂਕਿ ਇੱਥੇ ਕੋਈ ਵੀ ਪੁਛਪ੍ਰਤੀਤ ਨਹੀਂ ਕੋਈ ਸਪੋਰਟਸ ਕੋਟਾਂ ਨਹੀਂ ਕੋਈ ਭਰਤੀ ਨਹੀਂ ਕੋਈ ਬਹਿ ਫੜਨ ਵਾਲਾ ਨਹੀਂ ਸੋ ਮੈਂ ਸਮਝਦਾ ਕਿ ਸਰਾਸਰ ਖਿਡਾਰੀਆਂ ਨਾਲ ੱੱੱਕਾ ਜਿਹੜੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਸਮਝਦਾ ਇੱਕ ਮਾਰਗਦਰਸ਼ਕ ਦਰਸ਼ਕ ਬਣਦੇ ਨੇ ਖਿਡਾਰੀ ਨੇ ਜਿਹੜੇ ਉਹਨਾਂ ਲਈ ਇਹ ਬਹੁਤ ਵੱਡਾ ਧੋਖਾ ਧੋਖਾ ੱੱੱਕਾ ਤੇ ਮੈਂ ਸਮਝਦਾ ਕਿ ਕੋਈ ਉਹਨਾਂ ਦੀ ਪੁਛਪ੍ਰਤੀਤ ਨਾ ਹੋਣਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਤ ਨਾ ਕਰਕੇ ਉਹਨਾਂ ਨੂੰ ਮੈਂ ਸਮਝਦਾ ਕਿ ਪਰੇ ਕਰਨ ਵਾਲਾ ਪੰਜਾਬ ਸਰਕਾਰੇ ਬਦਲਾ ਦੀ ਝੂਠੀ ਇਨਕਲਾਬੀ ਸਰਕਾਰ ਤਾਂ ਕਿ ਇਹ ਗੱਲਾਂ ਕਰਨੀਆਂ ਭਗ ਸਿੰਘ ਦੀਆਂ ਤੇ ਕਹਿਣਾ ਆਪਣੇ ਆਪ ਨੂੰ ਇਨਕਲਾਬੀ ਕਹਿਣਾ ਬਦਲਾ ਪਰ ਪੰਜਾਬ ਦੇ ਵਿੱਚ ਮਤਲਬ ਮੈਂ ਸਮਝਦਾ ਕਿ ਕੱਖ ਵੀ ਨੌਜਵਾਨਾਂ ਲਈ ਖਿਡਾਰੀਆਂ ਦੇ ਨਾਂ ਕਰਨਾ ਇਹ ਵੱਡਾ ਧੋਖਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੌਜਵਾਨਾਂ ਲਈ ਖਿਡਾਰੀਆਂ ਲਈ ਸਪੋਰਟਸਮੈਨ ਸਾਰਿਆਂ ਲਈ ਆਵਾਜ਼ ਚੱਕਣੀ ਚਾਹੀਦੀ ਪੰਜਾਬ ਦੇ ਨੌਜਵਾਨਾਂ ਨਾਲ ਪੰਜਾਬ ਦੇ ਖਿਡਾਰੀਆਂ ਦੇ ਨਾਲ ਬਹੁਤ ਵੱਡਾ ਧੋਖਾ ਫਰੇਵ ਤੇ ਤੱਕਾ ਇਹ ਬਦਲਾਅ ਦੀ ਪੰਜਾਬ ਸਰਕਾਰ ਕਰ ਰਹੀ ਹੈ ਜਿੱਥੇ ਹਰ ਵਰਗ ਦੇ ਨਾਲ ਕਿਸਾਨਾਂ ਮਜ਼ਦੂਰਾਂ ਵਪਾਰੀਆਂ ਮੁਲਾਜ਼ਮਾਂ ਹਰ ਵਰਗ ਦੇ ਨਾਲ ਪੰਜਾਬ ਸਰਕਾਰ ਨੇ ਠੱਗੀ ਮਾਰੀ ਆ ਉਥੇ ਨੌਜਵਾਨ ਵਰਗ ਨਾਲ ਵੱਡੀ ਠੱਗੀ ਮਾਰੀ ਆ ਕੋਈ ਰੁਜ਼ਗਾਰ ਨਹੀਂ ਸਾਢੇ 3 ਸਾਲ ਦੇ ਵਿੱਚ ਥੋੜੀਆਂ ਬੋਤੀਆਂ ਜੇ ਮੈਂ ਸਮਝਦਾ ਕਿ ਕੁਝ ਪੁਆਇੰਟ ਬੰਦੇ ਰੱਖੇ ਵੀ ਹੋਣਗੇ ਤਾਂ ਉਹ ਦਿੱਲੀ ਹਰਿਆਣਾ ਜੁਪੀ ਦੇ ਤੇ ਪੰਜਾਬ ਦੇ ਖਿਡਾਰੀ ਜਿਹੜੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ ਚਾਹੋ 올ੰਪੀਅਨ ਪੱਧਰ ਤੇ ਹੋਣ ਚਾਹੋ ਨੈਸ਼ਨਲ ਪੱਧਰ ਤੇ ਹੁਣ ਸਟੇਟ ਪੱਧਰ ਤੇ ਹੁਣ ਕਿਸੇ ਦਾ ਕੋਈ ਵੀ ਕਿਸੇ ਜੌਬ ਦੇ ਵਿੱਚ ਕੋਈ ਕੋਟਾ ਨਹੀਂ 2011 ਤੇ 2016 ਦੇ ਵਿੱਚ ਸ਼੍ਰੋਮਣੀ ਕਾਲ ਦੀ ਸਰਕਾਰ ਵੇਲੇ ਵਿਸ਼ੇਸ਼ ਤੌਰ ਤੇ ਖਿਡਾਰੀਆਂ ਨੂੰ ਸਪੋਰਟਸ ਕੋਟੇ ਰਾਹੀਂ ਰੈਂਕ ਦੇ ਮੁਤਾਬਕ ਗ੍ਰੇਡੇਸ਼ਨ ਦੇ ਮੁਤਾਬਕ ਭਰਤੀ ਕੀਤਾ ਗਿਆ ਸੀ ਸਪੋਰਟਸ ਕੋਟਾ ਸੀ ਬਕਾਇਦਾ ਪਰ ਸਾਢੇ 3 ਸਾਲ ਚ ਪਹਿਲੀ ਗੱਲ ਤਾਂ ਕੋਈ ਨੌਕਰੀ ਉਹ ਨਹੀਂ ਕੱਢੀ ਥੋੜੀਆਂ ਬਹੁਤੀਆਂ ਕੱਡੀਆਂ ਤਾਂ ਬਾਹਰਲੇ ਰੱਖੇ ਜਿਦੇ ਚ ਸਪੋਰਟਸ ਕੋਟਾ ਹੈ ਹੀ ਨਹੀਂ ਪੰਜਾਬ ਪੁਲਿਸ ਦੀ ਭਰਤੀ ਕੋਈ ਨਹੀਂ ਸਾਢੇ 3 ਸਾਲ ਦੇ ਵਿੱਚ ਤੇ ਉਹਦੇ ਸਪੋਰਟਸ ਕੋਟਾ ਕੋਈ ਨਹੀਂ ਹਾਲਾਤ ਇਤੋਂ ਤੱਕ ਨੇ ਕਿ 올ੰਪਿਕ ਖੇਡਣ ਲਈ ਇੰਟਰਨੈਸ਼ਨਲ ਲੈਵਲ ਤੇ ਖੇਡਣ ਲਈ ਖਿਡਾਰੀ ਨੇ ਜਿਹੜੇ ਉਹ ਦੂਜੇ ਸੂਬਿਆਂ ਤੋਂ ਐਨਓਸੀ ਲੈ ਕੇ ਮੈਸਮ ਦਾ ਖੇਡਣ ਲਈ ਮਜਬੂਰ ਹੋ ਰਹੇ ਨੇ ਸੋ ਇਹ ਬੜੀ ਵੱਡੀ ਪੰਜਾਬ ਲਈ ਸ਼ਰਮ ਦੀ ਗੱਲ ਹੈ ਕਿ ਜਿਹੜਾ ਪੰਜਾਬ ਪੂਰੇ ਦੇਸ਼ ਦਾ ਨਾਮ ਰੋਸ਼ਨ ਕਰ ਲਈ ਜਾਣਿਆ ਜਾਂਦਾ ਸੀ ਪੂਰੀ ਦੁਨੀਆ ਦੇ ਵਿੱਚ ਉਹ ਪੰਜਾਬ ਦੇ ਗੱਬਰੂ ਪੰਜਾਬ ਦੇ ਸਾਡੀਆਂ ਨੌਜਵਾਨ ਮੁੰਡੇ ਕੁੜੀਆਂ ਖੇਡਾਂ ਦੇ ਵਿੱਚ ਦੂਜੀਆਂ ਸੂਬਿਆਂ ਤੋਂ ਖੇਡਣ ਲਈ ਮਜਬੂਰ ਹੋਏ ਪਏ ਨੇ ਕਿਉਂਕਿ ਇੱਥੇ ਕੋਈ ਵੀ ਪੁੱਛ ਪ੍ਰਤੀਤ ਨਹੀਂ ਕੋਈ ਸਪੋਰਟਸ ਕੋਟਾਂ ਨਹੀਂ ਕੋਈ ਭਰਤੀ ਨਹੀਂ ਕੋਈ ਬਾਹਰ ਫੜਨ ਵਾਲਾ ਨਹੀਂ ਸੋ ਮੈਂ ਸਮਝਦਾ ਕਿ ਸਰਾਸਰ ਖਿਡਾਰੀਆਂ ਦਾ ਧੱਕਾ ਜਿਹੜੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਸਮਝਦਾ ਇੱਕ ਮਾਰਗਦਰਸ਼ਕ ਦਰਸ਼ਕ ਬਣਦੇ ਨੇ ਖਿਡਾਰੀ ਨੇ ਜਿਹੜੇ ਉਹਨਾਂ ਲਈ ਇਹ ਬਹੁਤ ਵੱਡਾ ਧੋਖਾ ਧੋਖਾ ਧੱਕਾ ਤੇ ਮੈਂ ਸਮਝਦਾ ਕਿ ਕੋਈ ਉਹਨਾਂ ਦੀ ਪਛਪਤੀ ਦਾ ਨਾ ਹੋਣਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਤ ਨਾ ਕਰਕੇ ਉਹਨਾਂ ਨੂੰ ਮੈਂ ਸਮਝਦਾ ਕਿ ਪਰੇ ਕਰਨ ਵਾਲਾ ਪੰਜਾਬ ਸਰਕਾਰੇ ਬਦਲਾ ਦੀ ਝੂਠੀ ਇਨਕਲਾਬੀ ਸਰਕਾਰ ਤਕਰੀ ਇਹ ਗੱਲਾਂ ਕਰਨੀਆਂ ਭਗਤ ਸਿੰਘ ਦੀਆਂ ਤੇ ਕਹਿਣਾ ਆਪਣੇ ਆਪ ਨੂੰ ਇਨਕਲਾਬੀ ਕਹਿਣਾ ਬਦਲਾ ਪਰ ਪੰਜਾਬ ਦੇ ਵਿੱਚ ਮਤਲਬ ਮੈਂ ਸਮਝਦਾ ਕਿ ਕੱਖ ਵੀ ਨੌਜਵਾਨਾਂ ਲਈ ਖਿਡਾਰੀਆਂ ਦਾ ਨਾਂ ਕਰਨਾ ਇਹ ਵੱਡਾ ਧੋਖਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੌਜਵਾਨਾਂ ਲਈ ਖਿਡਾਰੀਆਂ ਲਈ ਸਪੋਰਟਸਮੈਨ ਸਾਰਿਆਂ ਲਈ ਆਵਾਜ਼ ਚੱਕਣੀ ਹੈ